पंजाब सोने ਦਾ ਚਿੜੀਆ था, गुरु साहब ने इन्हीं कुर्बानियाँ करिया। तो मैं सोचा कि ये अपना शरीर से क्यों नहीं एक फायदा ले लिए, ਜੜ ਤਾਂ ਜਾਣੀ ਹੈ ਨੇ ਕਿ ਇੱਕ ਸਿੱਖੀ ਦਾ ਪ੍ਰਚਾਰ ਕਰ ਦੇਵਾਂ।
ਪਰ ਸਿਰਫ ਸੁਰੇਸ਼ ਜੀ, ਤੁਸੀਂ ਸਿੱਖ ਧਰਮ ਦੀ ਚੋਣ ਹੀ ਕਿਉਂ ਕੀਤੀ? ਬਾਕੀ ਧਰਮ ਵੀ ਪੰਜਾਬ ਦੇ ਵਿੱਚ ਨੇ, ਕ੍ਰਿਸਚੀਅਨਿਟੀ ਹੈ, ਹਿੰਦੂ ਧਰਮ ਹੈ, ਸਿੱਖ ਧਰਮ ਨਾਲ ਕਿਸ ਤਰ੍ਹਾਂ ਲਗਾਵ ਜੁੜਿਆ?
ਮੈਂ ਸ਼ੁਰੂ ਸੇ ਧਰਮਾਂ ਨਾਲ ਜੁੜਿਆ ਹੈ, ਬਹੁਤ ਧਰਮ ਦੇਖਿਆ, ਦਸ਼ਮੇਸ਼ ਪਿਤਾ ਜੈਸਾ ਦੁਨੀਆ में मैं कभी नहीं देखिया और न देखना।
ਤੇ ਤੁਸੀਂ ਹੁਣ ਪਤਾ ਲੱਗਾ ਕਿ ਗੁਰਮੁਖੀ ਵੀ ਸਿੱਖਣੀ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਤੁਸੀਂ ਗੁਰਬਾਣੀ ਪੜ੍ਹ ਸਕੋ, ਤੁਸੀਂ ਆਪਣਾ ਨਾਮ ਵੀ ਲਿਖਣਾ ਸ਼ੁਰੂ ਕਰ ਲਿਆ, ਇਸ ਗੱਲ 'ਚ ਕਿੰਨੀ ਸੱਚਾਈ?
मैं इस वास्ते मैं एक सीख रहा कि ਕਦੇ कोई आके मेरे पर दावा ला सके कि आ देख, अपना नाम भी पढ़ के दिखा दे, लिख के दिखा दे।
ਕੁਝ ਲੋਕ ਅਜਿਹੇ ਨੇ ਜੋ ਤੁਹਾਡਾ ਮਜ਼ਾਕ ਉਡਾਉਂਦੇ ਨੇ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਜਦੋਂ ਤੁਸੀਂ ਦੇਖਦੇ ਹੋ ਕਿ ਮੈਂ ਤਾਂ ਸਹੀ ਕੰਮ ਕਰ ਰਿਹਾ ਪਰ ਮੇਰੇ ਸਹੀ ਕੰਮ ਦਾ ਮਜ਼ਾਕ ਉੱਡਿਆ?
वो भी किसी से मैंने गुस्सा नहीं है, न पंजाब से गुस्सा है मैनू, न बिहार से गुस्सा है।
ਕਿਸੇ ਨੇ ਰੋਕਿਆ ਨਹੀਂ ਗੁਰਦੁਆਰੇ ਤੋਂ ਕਿ ਲਾਈਕ ਤੁਸੀਂ ਨੋਨ ਸਿੱਖ ਹੋ ਜਾਂ ਫਿਰ ਤੁਸੀਂ ਬਾਹਰਲੇ ਸੂਬੇ ਤੋਂ ਆਏ ਹੋ? ਕਿਉਂਕਿ ਕਈ ਵਾਰੀ ਵੇਖਿਆ ਜਾਂਦਾ ਲੋਕ ਵਿਤਕਰਾ ਕਰਦੇ ਨੇ।
ਜਿਹੜੇ 100 बंदे थे तो उसमें से 20 पीछे हटाने वाला भी था।
ਕਦੀ ਕਿਸੇ ਨੇ ਤੁਹਾਨੂੰ ਰੋਕਿਆ ਨਹੀਂ? ਕਿਉਂਕਿ ਪਰਿਵਾਰ ਤੁਹਾਡਾ ਹਿੰਦੂ ਸੀਗਾ, ਹਨਾ? ਕਦੀ ਪਰਿਵਾਰਕ ਤੌਰ ਤੇ ਜਾਂ ਕਿਸੇ ਰਿਸ਼ਤੇਦਾਰਾਂ ਨੇ ਜਾਂ ਨੇੜਲਿਆਂ ਨੇ ਨਹੀਂ ਕਿਹਾ ਕਿ ਭਾਈ ਆਪਣੇ ਮਜ਼ਹਬ ਦੇ ਵਿੱਚ ਹੀ ਪੱਕਿਆ ਰਿਹਾ? ਕਿਸੇ ਨੇ ਪਾਬੰਦੀ ਲਾਈ ਤੁਹਾਡੇ ਤੇ?
इतनी दिल से प्यार हुआ, इतनी दिल से प्यार हुआ, इतिहास मैं पढ़ नहीं सकिया, मैं पढ़ा हुआ है नहीं था, पर मेरा खुद ही श्री गुरु गोबिंद सिंह यादा दिंदा।
ਸੁਰੇਸ਼ ਜੀ, ਤੁਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਕੀਤੀ ਹੈ, ਹਨਾ?
हाँ जी।
ਤੁਹਾਨੂੰ ਕੀ ਲੱਗਦਾ ਤੁਹਾਡੇ ਇਰਦ ਗਿਰਦ ਵਾਕਈ ਨਸ਼ੇ ਇੰਨੇ ਕੁ ਫੈਲ ਚੁੱਕੇ ਨੇ?
ਜੋ ਗਲਤ ਨਸ਼ਾ ਹੈ ਨਾ, ਇਹ ਘਰ-ਬਾਰ ਬਰਬਾਦ ਕਰ ਦਿੰਦਾ ਹੈ, ਘਰ-ਬਾਰ ਬਰਬਾਦ ਕਰ ਦਿੰਦਾ ਹੈ।
ਤੁਹਾਨੂੰ ਬੁਰਾ ਨਹੀਂ ਲੱਗਦਾ ਜਦੋਂ ਲੋਕ ਥੱਲੇ ਕਮੈਂਟ ਗਲਤ ਕਰਦੇ ਨੇ ਤੁਹਾਨੂੰ ਲੈ ਕੇ ਜਾਂ ਮਾੜੀ ਭਾਸ਼ਾ ਦੀ ਵਰਤੋਂ ਕਰਦੇ ਆ ਕੁਝ ਲੋਕ?
ਮੈਨੂੰ ਖੁਸ਼ੀ ਚੜਦਾ ਕਿ ਵਧੀਆ ਸਮਾਂ ਸੇ ਗਾਲਾਂ ਤਾਂ ਕੱਟ ਧਰਤਾ ਜਾਵਾਂ।
ਸਿੱਖੀ ਦਾ ਪ੍ਰਚਾਰ ਕਰਨਾ ਬਹੁਤ ਜ਼ਰੂਰੀ ਹੈ। ਮੈਂ ਸਿੱਖੀ ਹੀ ਨਹੀਂ ਬਲਕਿ ਹਰ ਇੱਕ ਧਰਮ ਨੂੰ ਆਪਣੇ ਧਰਮ ਦੇ ਵਿੱਚ ਪੱਕਿਆ ਰਹਿਣਾ ਜਾਂ ਫਿਰ ਧਰਮ ਤੋਂ ਸਿੱਖ ਲੈਣ ਦੀ ਜਿਹੜੀ ਲੋੜ ਰਹਿੰਦੀ ਰਹਿੰਦੀ ਹੈ। ਪਰ ਅੱਜ ਇੱਕ ਅਨੋਖੀ ਮਿਸਾਲ ਜਿਹੜੀ ਸਾਡੇ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ, ਜੋ ਬੇਸ਼ੱਕ ਸਿੱਖ ਧਰਮ ਤੋਂ ਨਹੀਂ ਸਨ, ਜੋ ਬੇਸ਼ੱਕ ਪੰਜਾਬ ਦੇ ਨਾਲ ਉਹਨਾਂ ਦਾ ਕੋਈ ਦੂਰ ਨੇੜੇ ਦਾ ਵੀ ਰਸਤਾ ਜਿਹੜਾ ਕਹਿ ਸਕਦੀ ਹੈ ਰਿਸ਼ਤਾ ਜਿਹੜਾ ਸੀਗਾ ਉਹ ਨਹੀਂ ਸੀਗਾ, ਪਰ ਇਸ ਦੇ ਬਾਵਜੂਦ ਉਹ ਇਨਸਾਨ ਸਿੱਖੀ ਦੇ ਨਾਲ ਇੰਨਾ ਕੁ ਜ਼ਿਆਦਾ ਪ੍ਰੇਮ ਕਰਨ ਲੱਗ ਪਿਆ, ਉਹ ਇਨਸਾਨ ਪੰਜਾਬ ਦੇ ਨਾਲ ਇੰਨਾ ਕੁ ਜ਼ਿਆਦਾ ਜੁੜ ਚੁੱਕਿਆ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਉਹ ਇੱਕ ਮਿਸਾਲ ਬਣਦਾ ਜਾ ਰਿਹਾ ਹੈ। ਅਸੀਂ ਮਿਲਵਾਨ ਜਾ ਰਹੇ ਹਾਂ ਸੁਰੇਸ਼ ਕੁਮਾਰ ਰਾਏ, ਜੋ ਕਿ ਹੁਣ ਸੁਰੇਸ਼ ਸਿੰਘ ਖਾਲਸਾ ਬਣ ਚੁੱਕੇ ਨੇ। ਆਖਰਕਾਰ ਉਹ ਕੌਣ ਨੇ, ਉਹਨਾਂ ਦੀ ਨਿੱਜੀ ਜ਼ਿੰਦਗੀ ਕਿਹੋ ਜਿਹੀ ਹੈ, ਉਸ ਦੇ ਉੱਤੇ ਝਾਤ ਮਾਰਨੇ ਹਾਂ। ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਰੇਸ਼ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੁਰੇਸ਼ ਜੀ, ਨੋ ਡਾਊਟ ਤੁਸੀਂ ਜਿਸ ਤਰ੍ਹਾਂ ਅੱਜਕੱਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੇ ਹੋ, ਪਰ ਉਸ ਤੋਂ ਇਲਾਵਾ ਹਟ ਕੇ ਆਪਣੀ ਨਿੱਜੀ ਜ਼ਿੰਦਗੀ ਦੀ ਸ਼ੁਰੂਆਤ ਤੁਸੀਂ ਕਿਸ ਤਰ੍ਹਾਂ ਕਰਦੇ ਹੋ, ਕਿਸ ਤਰ੍ਹਾਂ ਦਿਨ ਚੜ੍ਹਦਾ ਹੈ, ਸਵੇਰੇ ਉੱਠਣ ਦਾ ਨੇਮ ਕੀ ਹੈ, ਇਸ ਤੋਂ ਆਪਣਾ ਆਗਾਜ਼ ਕਰੋ।
ਸਾਨੂੰ ਮਹਾਰਾਜ ਦਾ ਇਹੀ ਜਿਹਾ ਫੁਰਨਾ ਬਣਾਇਆ ਸਰੀਰ 'ਚ, 3 ਵਜੇ ਉੱਠ ਕੇ ਨਿਤਨੇਮ ਕਰਨਾ, 4 ਵਜੇ ਕੇਸੀ ਇਸ਼ਨਾਨ ਕਰਾ ਲੈਣਾ ਆਪਣਾ ਸਰੀਰ ਦਾ, 4:30 ਵਜਦਾ ਜਦ ਤੱਕ ਗੁਰੂ ਘਰ ਜਾ ਕੇ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾਉਣਾ, ਨਾਮ ਜਪਣਾ, ਬਾਣੀ ਪੜ੍ਹਨਾ ਮੂਲ ਮੰਤਰ ਦਾ। ਉਹਦੇ ਬਾਅਦ ਆਪਣਾ ਫਿਰ 8 ਵਜੇ ਤੱਕ ਸੇਵੇ ਕਰਨਾ। 8 ਵਜੇ ਕੇ ਬਾਅਦ ਮੈਂ ਆਪਣਾ ਮਿਹਨਤ ਕਰਨਾ ਸ਼ੁਰੂ ਕਰ ਦਿੰਦਾ, ਫਿਰ ਮੂੰਹਾਂ 'ਚ ਬਾਣੀ ਪੜ੍ਹਦਾ ਹੀ ਰਹਿਣਾ। ਮੇਰਾ ਇੰਨੀ ਪਿਆਰ ਵੱਧ ਗਿਆ ਇਹਨਾਂ ਨਾਲ, ਇੰਨੀ ਪਿਆਰ ਵੱਧ ਗਿਆ ਤੇ ਮੈਂ ਦੇਖਦਾ ਰਹਾ ਸਾਰੇ ਮੋਬਾਈਲਾਂ 'ਚ ਵੀ ਕਿ ਮੇਰਾ ਵੀਰਾ ਭੈਣਾਂ ਕਿੱਧਰ ਨੂੰ ਜਾ ਰਹੇ ਹੈ ਸਿੱਖੀ ਨੂੰ ਛੱਡ ਛੱਡ ਕੇ। ਪੰਜਾਬ ਸੋਨੇ ਦਾ ਚਿੜੀਆ ਥਾ, ਗੁਰੂ ਸਾਹਿਬ ਨੇ ਇੰਨੀ ਕੁਰਬਾਨੀਆਂ ਕਰੀਆਂ ਪੰਜਾਬ ਨੂੰ, ਧਰਤੀ ਦਾ ਬਹੁਤ ਸੋਨਾ ਜੈਸਾ। ਤੇ ਮੈਂ ਸੋਚਿਆ ਕਿ ਇਹ ਆਪਣਾ ਸਰੀਰ ਸੇ ਕਿਉਂ ਨਹੀਂ ਇੱਕ ਫਾਇਦਾ ਲੈ ਲਈਏ, ਜੜ ਤਾਂ ਜਾਣੀ ਹੈ ਨੇ, ਕਿ ਇੱਕ ਸਿੱਖੀ ਦਾ ਪ੍ਰਚਾਰ ਕਰ ਦੇਵਾਂ। ਟੁੱਟਿਆ ਜਿਹਾ ਕੋਈ ਮੋਬਾਈਲ ਮੇਰਾ ਭਾਈ ਦਿਆ ਥਾ, ਅਭੀ ਵੀ ਮੌਜੂਦ ਹੈ ਉਹ ਭਾਈ।
ਪਰ ਸਿਰਫ ਸੁਰੇਸ਼ ਜੀ, ਤੁਸੀਂ ਸਿੱਖ ਧਰਮ ਦੀ ਚੋਣ ਹੀ ਕਿਉਂ ਕੀਤੀ? ਬਾਕੀ ਧਰਮ ਵੀ ਪੰਜਾਬ ਦੇ ਵਿੱਚ ਨੇ, ਕ੍ਰਿਸਚੀਅਨਿਟੀ ਹੈ, ਹਿੰਦੂ ਧਰਮ ਹੈ, ਸਿੱਖ ਧਰਮ ਨਾਲ ਕਿਸ ਤਰ੍ਹਾਂ ਲਗਾਵ ਜੁੜਿਆ?
ਮੈਂ ਸ਼ੁਰੂ ਸੇ ਧਰਮਾਂ ਨਾਲ ਜੁੜਿਆ ਹੈ, ਬਹੁਤ ਧਰਮ ਦੇਖਿਆ, ਬਹੁਤ ਜਗ੍ਹਾ ਦੇਖਿਆ, ਕੋਨੇ ਕੋਨੇ 'ਚ ਦੇਖਿਆ, ਪਰ ਸ੍ਰੀ ਗੁਰੂ ਗੋਬਿੰਦ ਜੀ ਜੈਸਾ, ਦਸ਼ਮੇਸ਼ ਪਿਤਾ ਜੈਸਾ ਦੁਨੀਆ में मैं कभी नहीं देखिया और न देखना। ਉਹਦੇ ਵਰਗੇ ਦਾਨੀ ਕਿਨੇ ਹੋਣਾ, ਸਰਬੰਸ ਲੁਟਾ ਸਾਰੇ ਸੰਸਾਰ ਕੇ ਲਈ, ਇੱਕ ਆਂਸੂ ਨਹੀਂ ਬਹਾਇਆ ਸਾਰੇ ਸੰਸਾਰ ਕੇ ਲਈ, ਇੱਕ ਆਂਸੂ ਨਹੀਂ ਬਹਾਇਆ ਸਾਰੇ ਸੰਸਾਰ ਕੇ ਲਈ। ਕਿਆ ਨਹੀਂ ਕੀਤਾ, ਕਿਆ ਨਹੀਂ ਕੀਤਾ, ਤੁਸੀਂ ਸੋਚ ਕੇ ਦੇਖੋ। ਇੱਕ ਕੇਸ ਲਈ ਸਿਰਫ, ਨਾ ਉਹਨੂੰ ਦੌਲਤ ਕੇ ਲਾਲਚ ਥਾ, ਨਾ ਉਹਨੂੰ ਕੋਈ ਜਗ੍ਹਾ ਜ਼ਮੀਨ ਦਾ ਲਾਲਚ ਥਾ, ਸਿਰਫ ਗਰੀਬ ਦਾ ਜ਼ੁਲਮ ਦੇਖ ਕੇ ਉਹਨੇ ਆਪਣਾ ਹਥਿਆਰ ਚੁੱਕਿਆ। ਨਾ ਉਹਨੇ ਆਪਣਾ ਬੱਚੇ ਕੇ ਬਦਲਾ ਕੋਈ ਨਹੀਂ ਲੈਤਾ।
ਠੀਕ ਹੈ।
ਉਹਨੇ ਸਿਰਫ ਗਰੀਬ ਕੇ ਜ਼ੁਲਮ।
ਸੁਰੇਸ਼ ਜੀ, ਤੁਹਾਡੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਤੁਸੀਂ ਕਿਹੜੇ ਥਾਂ ਦੇ ਰਹਿਣ ਵਾਲੇ ਸੀ, ਕਿੱਥੋਂ ਦੇ ਬਾਸ਼ਿੰਦੇ ਸੀ ਤੇ ਪੰਜਾਬ ਦੇ ਵਿੱਚ ਕਿਹੜੀ ਉਮਰ 'ਚ ਤੁਸੀਂ ਆ ਗਏ ਸੀ?
ਸ਼ੁਰੂ ਸੇ ਮੈਂ ਫਤਿਹਗੜ੍ਹ ਸਾਹਿਬ 'ਚ ਮੇਰਾ ਪੈਰ ਪਾਇਆ।
ਨਹੀਂ, ਉਸ ਤੋਂ ਪਹਿਲੇ ਵੀ ਜਨਮ ਤੁਹਾਡਾ ਕਿੱਥੇ ਹੁੰਦਾ?
ਜਨਮ ਸਬਸੇ ਪਹਿਲਾ ਮੇਰਾ ਨੇਪਾਲ, ਜਨਮ ਸਥਾਨ ਨੇਪਾਲ ਹੈ ਮੇਰਾ।
ਅੱਛਾ।
ਪਟਨਾ ਸਾਹਿਬ ਮੇਰਾ ਨਜ਼ਦੀਕੀ ਹੈ, ਕਦੇ ਪਹੁੰਚਿਆ ਨਹੀਂ ਥਾ, ਇੱਕ ਦੋ ਬਾਰ ਪਹੁੰਚਾਇਆ, ਫਿਰ ਮੈਨੂੰ ਇੰਨੀ ਪਤਾ ਗਿਆਨ ਨਹੀਂ ਥਾ, ਮੇਰਾ ਭਾਈ ਲੈ ਗਿਆ ਥਾ।
ਹਾਂ ਹਾਂ।
ਮੇਰਾ ਵੀਰ ਜੀ ਵੀ ਅਭੀ ਵੀ ਹੈ, ਵਹਾਂ ਪਰ ਮੌਜੂਦ ਹੈ।
ਹੂੰ
ਨੇਪਾਲ ਦਾ ਮੈਂ ਰਹਿਣੇ ਵਾਲਾ ਹੈ, ਕਾਠਮਾਂਡੂ ਰਾਜਧਾਨੀ।
ਹੂੰ ਤੇ ਪੰਜਾਬ ਕਿਹੜੀ ਉਮਰ 'ਚ ਆ ਗਏ ਸੀ? ਕਿੰਨੀ ਉਮਰ 'ਚ?
ਮੈਂ 10 ਸਾਲ ਕੇ ਉਮਰ से आ गया।
ਅੱਛਾ, ਉਦੋਂ ਤੱਕ ਤੁਸੀਂ ਸੁਰੇਸ਼ ਕੁਮਾਰ ਰਾਏ ਸੀਗੇ?
हाँ, जब तक मैं 10 साल तक सुरेश कुमार राय था।
ਹਾਂ, ਤੇ ਫਿਰ ਅੰਮ੍ਰਿਤਪਾਨ ਕਦੋਂ ਕੀਤਾ, ਕਦੋਂ ਅੰਮ੍ਰਿਤ ਛਕਿਆ, ਸਿੱਖ ਕਦੋਂ ਬਣੇ?
मैं ਗੁਰੂ ਵਾਲਾ ਬਣਿਆ। ਗੁਰੂ ਦਾ ਗੁਣ ਮੈਂ 20 ਸਾਲ ਹੋ ਗਿਆ ਗੁਰੂ ਦਾ ਗੁਣ ਗਾਉਂਦੇ ਨੂੰ। ਗੁਰੂ ਕੇ ਗੁਣ ਗਾਉਂਦੇ ਨੂੰ ਗਾਇਆ ਬਹੁਤ। ਪ੍ਰਭੂ ਕੇ ਗੁਣ ਤਾਂ ਮੈਂ ਸ਼ੁਰੂ ਸੇ ਬਚਪਨ ਸੇ ਗਾਇਆ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਕੇ ਚਰਨੇ 'ਚ ਜੁੜਿਆ, ਵਾਹਿਗੁਰੂ ਵਾਹਿਗੁਰੂ ਜਬ ਮੂੰਹਾਂ 'ਚ ਹੀ ਕਰਨੇ ਲੱਗਿਆ 20 ਸਾਲ। 20 ਸਾਲ ਕੇ ਬਾਅਦ ਮੈਂ ਗੁਰੂ ਸਾਹਿਬ ਨੂੰ ਅਰਦਾਸਾਂ ਕਰਦਾ ਰਹਾ, ਸਿੰਘਾਂ ਸਹਿਤ ਆ ਗਿਆ, ਇਸ਼ਨਾਨ ਕਰਾਉਣਾ, ਨਿਤਨੇਮ ਕਰਨਾ, 3 ਵਜੇ ਉੱਠ ਕੇ ਕੇਸ ਰੱਖਣੇ ਲੱਗ ਗਿਆ ਮੈਂ 15 ਸਾਲ ਸੇ। 15 ਸਾਲ ਜਦ ਹੁਆ, ਅਰਦਾਸ ਬੇਨਤੀ ਕਰਨਾ, ਮਹਾਰਾਜ ਗੁਰੂ ਵਾਲਾ ਬਣਾ ਦੋ, ਆਪਣੇ ਚਰਨ 'ਚ ਥਾਂ ਦੇ ਦੋ, ਆਪਣੇ ਚਰਨ 'ਚ ਥਾਂ ਦੋ। ਮਹਾਰਾਜ ਨੇ ਇੰਨੀ ਕਿਰਪਾ ਕਰਦੇ ਕਰਦੇ ਆ ਸਾਲ ਹੁਆ ਵਿਸਾਖੀ ਵਾਲਾ ਦਿਨ ਮੈਂ ਅੰਮ੍ਰਿਤ ਛਕਿਆ। ਮੈਂ ਉਹੀ ਕਹਿੰਦਾ ਕਿ ਵੀਰ ਭਾਈ, ਜਬ ਮੈਨੂੰ ਇੰਨੀ ਕਿਰਪਾ ਕਰ ਦਿੱਤਾ, ਤੁਸੀਂ ਤਾਂ ਫਿਰ ਵੀ ਪੰਜਾਬ ਕੇ ਰਹਿਣੇ ਵਾਲੇ ਆ, ਤੁਸੀਂ ਵੀ ਸਿੱਖੀ ਨਾਲ ਜੁੜੋ, ਦੇਖੋ ਕਿੰਨੀ ਪਿਆਰ ਹੈ, ਨਸ਼ੇ ਨੂੰ ਛੱਡੋ, ਬੱਚੇ ਸੰਭਾਰੋ, ਚੋਰੀਆਂ ਠੱਗੀਆਂ 'ਚ ਕੁਝ ਨਹੀਂ।
ਵਿਸਾਖੀ ਆਉਣ ਵਾਲੀ ਹੈ, ਵਿਸਾਖੀ ਦਾ ਮਹੱਤਵ ਪਤਾ?
ਇਹ ਸਾਲ ਹੋ ਗਿਆ, ਬਹੁਤ ਪਿਆਰਾ ਵਿਸਾਖੀ ਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਛਕਾਇਆ, ਪੰਜ ਪਿਆਰਾ ਦਾ ਤਿਆਰ ਕਰ। ਸੀਸ ਮੰਗਿਆ। ਜਿਹਨੇ ਹਿੰਮਤ ਵਾਲੇ ਨੇ ਸਿੰਘ ਤਿਆਰ ਕੀਤਾ ਪੰਜ, ਦਇਆ ਸਿੰਘ। ਬਾਕੀ ਮੈਂ ਕੋਈ ਸਿੰਘ ਦਾ ਇੰਨੀ ਆਵਾਜ਼ ਦਾ ਅਨਪੜ੍ਹ ਬੰਦਾ, ਇਤਿਹਾਸ ਨੂੰ ਇੰਨੀ ਪਿਆਰ ਨਹੀਂ ਕਰਿਆ ਥਾ। ਇੰਨੀ ਦਿਲ ਸੇ ਪਿਆਰ ਹੁਆ, ਇੰਨੀ ਦਿਲ ਸੇ ਪਿਆਰ ਹੁਆ, ਇਤਿਹਾਸ ਮੈਂ ਪੜ੍ਹ ਨਹੀਂ ਸਕਿਆ, ਮੈਂ ਪੜ੍ਹਾ ਹੁਆ ਹੈ ਨਹੀਂ ਥਾ, ਪਰ ਮੇਰਾ ਖੁਦ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਯਾਦਾਂ ਦਿੰਦਾ ਇਹ ਹੈ।
ਤੁਹਾਨੂੰ ਕੀ ਲੱਗਦਾ, ਤੁਹਾਡੀ ਪਿੱਠ ਕੌਣ ਥਪਥਪਾਉਂਦਾ, ਕੌਣ ਤੁਹਾਨੂੰ ਅੰਮ੍ਰਿਤ ਵੇਲੇ ਉਠਾਉਂਦਾ?
ਮੈਨੂੰ ਇਹੀ ਲੱਗਦਾ, ਸ੍ਰੀ ਗੁਰੂ ਗੋਬਿੰਦ ਸਿੰਘ ਮੈਨੂੰ ਪਿੱਠ ਥਪਥ।
ਤੇ ਤੁਹਾਨੂੰ ਪਾਠ ਵੀ ਆਂਦਾ? ਤੁਸੀਂ ਬੇਸ਼ੱਕ ਪੜ੍ਹੇ ਲਿਖੇ ਨਹੀਂ ਹੋ, ਕਿਹੜਾ ਪਾਠ ਆਂਦਾ, ਸੁਣਾ ਸਕਦੇ ਹੋ?
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕੀਤਾ। ਧੰਨ ਗੁਰੂ ਸ੍ਰੀ ਗੁਰੂ ਨਾਨਕ ਜੀ ਨੇ ਸਾਨੂੰ ਫੁਰਨੇ 'ਚ ਆਇਆ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਧੰਨ ਗੁਰੂ ਨਾਨਕ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ।
ਵਾਹ ਵਾਹ। ਕਦੀ ਕਿਸੇ ਨੇ ਤੁਹਾਨੂੰ ਰੋਕਿਆ ਨਹੀਂ? ਕਿਉਂਕਿ ਪਰਿਵਾਰ ਤੁਹਾਡਾ ਹਿੰਦੂ ਸੀਗਾ, ਹਨਾ? ਕਦੀ ਪਰਿਵਾਰਕ ਤੌਰ ਤੇ ਜਾਂ ਕਿਸੇ ਰਿਸ਼ਤੇਦਾਰਾਂ ਨੇ ਜਾਂ ਨੇੜਲਿਆਂ ਨੇ ਨਹੀਂ ਕਿਹਾ ਕਿ ਭਾਈ ਆਪਣੇ ਮਜ਼ਹਬ ਦੇ ਵਿੱਚ ਹੀ ਪੱਕਿਆ ਰਹਿ? ਕਿਸੇ ਨੇ ਪਾਬੰਦੀ ਲਾਈ ਤੁਹਾਡੇ ਤੇ?
ਮੇਰਾ ਸਿਰਫ ਮੇਰਾ ਇੱਕ ਹੀ ਪਿਆਰ ਥਾ, ਇਹਨਾਂ ਨੇ ਕੀ ਕਹਿਣਾ ਕਿ ਤੂੰ ਆਪਣਾ ਕਾਰੋਬਾਰ ਕਾਹਦੇ ਨਹੀਂ ਜਾਣਾ। ਤੇ ਮੈਂ ਆਪਣਾ ਦਿਲ ਕੇ ਚੋਟ ਆਪਣਾ ਦਿਲ ਵਿੱਚ ਸਾਂਭ ਕੇ ਰੱਖਦਾ।
ਉਹ ਕੀ ਸੀ ਚੋਟ, ਕੀ ਸੀ, ਕਾਹਦਾ ਦਰਦ ਸੀ?
ਚੋਟ ਇਹੀ ਥੇ ਕਿ ਤਨੇ ਵੱਜਦੇ ਥੇ ਕਿ ਘਰ ਕਾਹਦੇ ਨਹੀਂ ਰਹਿਣਾ, ਤੇਰੇ ਕਾਰੋਬਾਰ ਛੱਡ ਗਿਆ। ਤੇ ਮੈਂ ਇਹ ਚਾਹੁੰਦਾ ਥਾ ਕਿ ਮੈਂ ਇਹ ਚੀਜ਼ਾਂ ਤਾਂ ਮੈਂ ਜਦ ਮਰਜ਼ੀ ਤਿਆਰ ਕਰ ਲਵਾਂ, ਪਰ ਜਿਹੜੇ ਗੁਰੂ ਦਾ ਪ੍ਰਸਾਦ ਮਿਲਿਆ ਹੈ, ਗੁਰਮੁਖੀ ਪ੍ਰਚਾਰ ਮਿਲਿਆ ਹੈ, ਮੇਰਾ ਪਿਆਰ ਮੇ ਦਿਲ ਵਿੱਚ ਬੈਠਾ ਹੈ, ਤੇ ਇਹ ਜੇ ਛੱਡ ਦੇਵਾਂ, ਮੁੜ ਕੇ ਮਿਲਣਾ ਨਹੀਂ। ਕਿ ਮੈਂ ਇੰਨੀ ਭਰੋਸਾ ਰੱਖਿਆ ਥਾ ਦਸ਼ਮੇਸ਼ ਪਿਤਾ ਜੀ ਪਰ, ਕਿ ਮੈਨੂੰ ਕੁਝ ਨਹੀਂ ਚਾਹੀਦਾ, ਸਿਰਫ ਨਾਮ ਦਾ ਪਿਆਰ ਚਾਹੀਦਾ।
ਹੂੰ ਹੂੰ ਤੇ ਹੁਣ ਗੁਰੂ ਵਾਲਾ ਬਣਨ ਤੋਂ ਬਾਅਦ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ, ਕਿਹੋ ਜਿਹਾ ਆਨੰਦ, ਕਿਹੋ ਜਿਹੀ ਉਹ ਮਿਠਾਸ ਜਿਹੜੀ ਹੈ ਨਾਮ ਸਿਮਰਨ ਦੇ ਨਾਲ ਤੁਹਾਡੇ ਅੰਦਰ ਜਿਹੜੀ ਹੈ ਉਹ ਲਿਵ ਲੱਗਦੀ ਹੈ, ਉਹਦੇ ਬਾਰੇ ਦੱਸੋ।
ਮੈਨੂੰ ਤੇ ਜੇ ਕੋਈ 10 ਲੱਖ ਵੀ ਰੁਪਇਆ ਦੇ ਦੇਵੇ ਕਿ ਕਹਿ ਦੇਵੇ ਕਿ ਆਹ ਟਾਈਮ ਛੱਡ ਦੇ ਕਿ ਮੈਂ ਤੈਨੂੰ ਪੈਸਾ ਦੇਣਾ, ਕਿ ਇਹ ਟਾਈਮ ਨਾ ਜਾ, ਮੈਂ ਉਹ ਪੈਸੇ ਕਨੇ ਦੇਖਦਾ ਨਹੀਂ। ਪਹਿਲਾਂ ਨਾਮ ਦਾ, ਪਹਿਲਾਂ ਅੰਮ੍ਰਿਤ ਬੇਰੀ, ਅੰਮ੍ਰਿਤ ਸੇ ਪਿਆਰ ਕਰਨਾ, ਅੰਮ੍ਰਿਤ ਬੇਰੀ ਸੇ ਪਿਆਰ ਕਰਨਾ। ਉੱਠ ਕੇ ਜਦੇ ਪਹਿਲਾਂ ਅੰਮ੍ਰਿਤ ਬਾਰੇ ਧਿਆਨ ਜਾਂਦਾ ਮੇਰਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰੇ ਵਰਗੇ ਕੀਨੇ ਹੋਣਾ, ਬਹੋ ਬਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਚਿੜੀਆ ਨਾਰ ਬਾਜ ਲੜਾਵੇ, ਇੱਕ ਸਿੰਘ 1.25 ਲੱਖ।
ਆਪੇ ਗੁਰਚੇਲਾ। ਹੂੰ
ਤੇ ਆਸਾ ਕੇ ਬਾਹਰ ਛੱਡੀ ਤਾਂ ਨਹੀਂ ਕਦੇ ਵੀ ਨਹੀਂ, ਚਾਹੇ ਜਿੰਨੀ ਮਰਜ਼ੀ ਮੁਸ਼ਕਿਲ ਹੋ ਜਾਵੇ, ਚਾਹੇ ਜਿਹੜੀ ਮਰਜ਼ੀ ਦੁਸ਼ਮਣ ਚੜ੍ਹ ਕੇ ਆ ਜਾਵੇ, ਆਸਾ ਕੇ ਬਾਹਰ ਲਾ ਕੇ ਫਿਰ ਚਾਹੇ ਸਾਰਾ ਦਿਹਾੜੀ ਬੈਠੀਏ ਨਾ ਚਾਹੇ।
ਹੂੰ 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 ਤੁਸੀਂ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ ਚੱਲਦੇ ਹੋ, ਤੁਸੀਂ ਨਾਮ ਵੀ ਜਪਦੇ ਹੋ, ਕਿਰਤ ਵੀ ਕਰਦੇ ਹੋ, ਵੰਡ ਕੇ ਵੀ ਛਕਦੇ ਹੋ।
ਹਾਂ ਹਾਂਜੀ ਹਾਂਜੀ ਹਾਂਜੀ।
ਕੀ ਤੁਸੀਂ ਵਾਕਈ ਇਸ ਚੀਜ਼ ਨੂੰ ਸਮਝਦੇ ਹੋ, ਨਾਮ ਜਪੋ, ਕਿਰਤ ਛਕੋ, ਕਿਰਤ ਕਰੋ, ਵੰਡ ਛਕੋ? ਕੁਝ ਇਹੋ ਜਿਹੀ ਕਿਰਤ ਜਿਹੜੀ ਤੁਸੀਂ ਹੈ, ਆਪਣੀ ਕਿਰਤ ਬਾਰੇ ਸਭ ਤੋਂ ਪਹਿਲਾਂ ਗੱਲ ਕਰੋ। ਤੁਹਾਡੀ ਕਮਾਈ ਕੀ ਹੈ, ਕਿਸ ਤਰ੍ਹਾਂ ਤੁਸੀਂ ਮਿਹਨਤ ਮੁਸ਼ੱਕਤ ਕਰਕੇ ਆਪਣਾ ਢਿੱਡ ਪਾਲਦੇ ਹੋ?
ਮਿਹਨਤ ਮੈਂ ਕੋਈ 10 ਰੁਪਿਆ ਵੀ ਦੇ ਦੇਵੇ ਫਿਰ ਵੀ ਮੈਂ ਭੱਜ ਕੇ ਜਾਣਾ, ਉਹ ਕੰਮ ਛੱਡਣਾ ਨਹੀਂ। ਜੇ ਕੋਈ 50 ਰੁਪਿਆ ਵੀ ਦੇ ਦੇਵੇ, ਕੰਮ ਛੱਡਣਾ ਨਹੀਂ।
ਹੂੰ
ਉਹ ਸਾਡੇ ਮਾਂ ਬਾਪ ਪੁੱਛ ਲਓ, ਜਿੰਨਾ ਜਬ ਮਰਜ਼ੀ ਪੁੱਛ ਲੈਣਾ। ਮੈਂ ਕੰਮ ਪਰ ਪੱਟ ਪਰ ਹੱਥ ਫੇਰ ਕੇ ਜਾਂਦਾ ਥਾ ਕਿ ਦਸ਼ਮੇਸ਼ ਪਿਤਾ ਜੀ ਕੇ ਯਾਦ ਕਰਕੇ ਕਿ काम से पीछे नहीं ਹਟਿਆ, किसी ਨੂੰ ਜਵਾਬ ਨਹੀਂ ਦਿੱਤਾ। ਮੈਂ ਕੰਮ ਪੁੱਛ ਪੁੱਛ ਕੇ ਕਰਦਾ ਰਹਾ ਕਿਸਾਨ ਵੀਰਾਂ ਨੂੰ ਕਿ ਵੀਰ ਜੀ ਕੰਮ ਹੈ, ਕੰਮ ਹੈ।
ਹੂੰ ਹੂੰ ਹੂੰ
ਕਹਿੰਦਾ ਲੰਘ ਜਾ ਤੂੰ, ਕੰਮ ਇਹਦਾ ਤੂੰ ਭੁੱਖਾ ਹੈ, ਪੈਸਾ ਹੈ। ਵਹਾਂ ਕੰਮ ਬਿਨਾ ਤਾਂ ਕੁਛ ਹੈ ਨਹੀਂ।
ਹੂੰ
ਆਪਣਾ ਦਸੋਂ ਔਰੀਆ ਦਾ ਮਿਹਨਤ ਮੈਂ ਚਾਹੇ ਮੈਂ ਦੁਨੀਆ ਜੀਤ ਲਵਾਂ ਆਪਣਾ ਮਿਹਨਤ ਕਰਕੇ, ਪਰ ਮਿਹਨਤ ਕੇ ਕਮਾਈ ਪੁੱਛ ਲਓ।
ਹੂੰ ਹੂੰ
ਮੈਂ ਜਦ ਸਵੇਰ ਸੇ ਨਿਕਲਦਾ ਥਾ ਕੰਮ 'ਚ 7 ਵਜੇ ਟਾਈਮ ਪਰ ਆ ਜਾਂਦਾ ਥਾ 6 ਵਜੇ, ਨਿਤਨੇਮ ਕਰਨਾ, ਫਿਰ ਗੁਰੂ ਘਰ ਭਜਣਾ, ਜਾ ਕੇ ਚੌਰ ਸਾਹਿਬ ਕਰਨਾ।
ਹੂੰ ਅੱਛਾ।
ਗੁਰੂ ਨਾਲ ਗ੍ਰੰਥ ਸਾਹਿਬ ਨਾਲ ਪਿਆਰ ਹੈ ਮੇਰਾ ਬਹੁਤ।
ਹੂੰ ਹੂੰ
ਗ੍ਰੰਥ ਚਾਹੇ ਕੋਈ ਸ਼ਾਮ ਭਲੇ ਰੋਕ ਵੀ ਲਵੇ ਨਾ ਕਿ ਰੁਕ ਜਾ, ਅੱਜ ਨਾ ਜਾ ਕਿ ਮੇਰਾ ਕੰਮ ਕਰ ਦੇ, ਮੈਂ ਨਹੀਂ, ਪਹਿਲਾਂ ਗੁਰੂ ਗ੍ਰੰਥ।
ਹੂੰ ਹੂੰ ਕਦੀ ਕਿਸੇ ਨੇ ਰੋਕਿਆ ਨਹੀਂ ਗੁਰਦੁਆਰੇ ਤੋਂ ਕਿ ਲਾਈਕ ਤੁਸੀਂ ਨੋਨ ਸਿੱਖ ਹੋ ਜਾਂ ਫਿਰ ਤੁਸੀਂ ਬਾਹਰਲੇ ਸੂਬੇ ਤੋਂ ਆਏ ਹੋ? ਕਿਉਂਕਿ ਕਈ ਵਾਰੀ ਵੇਖਿਆ ਜਾਂਦਾ ਲੋਕ ਵਿਤਕਰਾ ਕਰਦੇ ਨੇ, ਕਦੀ ਤੁਸੀਂ ਉਹ ਵਿਤਕਰੇ ਦਾ ਸ਼ਿਕਾਰ ਤੇ ਨਹੀਂ ਹੋਏ?
हाँ, ਕਰਿਆ ਬਹੁਤ ਹੈ, ਪਰ ਮੈਂ ਪਰਵਾਹ ਨਹੀਂ ਕਰਿਆ नहीं।
ਅੱਛਾ, ਤੁਹਾਡੇ ਨਾਲ ਹੋਇਆ ਸਭ ਕੁਝ।
हाँ, बस मदद करने वाला बहुत है।
ਹਾਂ
मदद करने वाला भी ਜਿਹੜੇ 100 बंदे थे तो उसमें से 20 पीछे हटाने वाला भी था।
ਹਾਂ, ਤੇ ਫਿਰ ਉਹ 20 ਜਿਹੜੇ ਪਿੱਛੇ ਹਟਾਉਂਦੇ ਸੀ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਲੜ ਕੇ ਜਾਂ ਫਿਰ ਕਿਸ ਤਰ੍ਹਾਂ ਉਹਨਾਂ ਨੂੰ ਪਿੱਛੇ ਕੀਤਾ?
ਲੜ ਕੇ ਉਹਨਾਂ ਸੇ ਗਾਲਾਂ ਖਾ ਕੇ, ਉਹਨਾਂ ਸੇ ਛਿੱਤਰ ਖਾ ਕੇ।
ਗਾਲਾਂ?
ਥੱਪੜ ਵੀ ਖਾ ਕੇ ਚਲੀ।
ਥੱਪੜ ਵੀ ਖਾਦੇ? ਕਿਉਂ?
ਖਾਣਾ ਪੜਦੇ ਆ ਇਹ ਚੀਜ਼ें ਐਸਾ। ਸਾਡਾ ਗੁਰੂ ਗੋਬਿੰਦ ਸਿੰਘ ਕੇ ਫੌਜ ਸਭ ਕੁਝ ਕਰਕੇ ਦੁਨੀਆ ਨੂੰ ਆਜ਼ਾਦ ਕਰਕੇ ਦਿੱਤਾ। ਪਤਾ ਹੈ, ਗੁਰੂ ਗੋਬਿੰਦ ਸਿੰਘ ਕੇ ਫੌਜ ਨੇ ਦਰਖਤਾਂ ਕੇ ਛਾਲੇ ਵੀ ਖਾਇਆ, ਪੱਤੇ ਵੀ ਖਾਏ।
ਨਹੀਂ, ਮਤਲਬ ਤੁਹਾਨੂੰ, ਤੁਸੀਂ ਮੰਨਦੇ ਹੋ ਕਿ ਤੁਹਾਨੂੰ ਗਾਲਾਂ ਦਾ ਵੀ ਸ਼ਿਕਾਰ ਹੋਣਾ ਪਿਆ ਤੁਹਾਨੂੰ?
ਸਭ ਸਭ ਸ਼ਿਕਾਰ, ਸਾਨੂੰ ਮੌਤ ਤੱਕ ਵੀ ਸ਼ਿਕਾਰ ਹੋਣਾ ਪੜ ਗਿਆ।
ਉਹ ਕਿਉਂ? ਤੁਹਾਨੂੰ ਕਿਉਂ ਕਿਸੇ ਨੇ ਕੁੱਟਿਆ?
बस ऐसे कि क्यों लाग गया दूर से आके, ਸਾਡੇ से लाग नहीं हुआ। ਇਹਦੇ ਸੇ ਪਰ ਇਹਨਾਂ ਦਾ ਧੰਨਵਾਦ ਜਿੱਥੇ ਰਹਿਣਾ, ਇਹ ਹਿੰਮਤ ਦਿੰਦੇ ਰਹਾ। ਇਹ ਸਾਡੇ ਮਾਂ-ਬਾਪ ਜੈਸਾ ਪਿੱਛੇ ਸੇ ਥਾਪੀ ਦਿੰਦਾ ਰਹਾ।
ਅੱਜ ਤੁਸੀਂ ਇੰਸਟਾਗ੍ਰਾਮ ਉੱਤੇ, ਫੇਸਬੁੱਕ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਬਹੁਤ ਫੇਮਸ ਹੁੰਦੇ ਜਾ ਰਹੇ ਹੋ। ਤੁਹਾਡੀਆਂ ਰੀਲਾਂ ਲੱਖਾਂ ਦੇ ਵਿੱਚ ਦਹਾੜਦੀਆਂ। ਅੱਜ ਸੁਰੇਸ਼ ਸਿੰਘ ਖਾਲਸਾ ਆਪਣੇ ਆਪ ਨੂੰ ਕਿੱਥੇ ਦੇਖਦਾ?
ਸਾਦੀਪੁਰ ਪਿੰਡ ਮੇਰਾ ਮਾਂ-ਬਾਪ, ਫਤਿਹਗੜ੍ਹ ਸਾਹਿਬ ਮੇਰਾ ਦਾਦੀ ਵੀਰ ਬੈਠੇ।
ਫਤਿਹਗੜ੍ਹ ਸਾਹਿਬ ਤੁਹਾਡਾ?
ਦਾਦੀ ਵੀਰ, ਛੋਟਾ ਵੀਰ ਬੈਠੇ।
ਦਾਦੀ ਮਤਲਬ ਮਾਤਾ ਗੁਜਰੀ ਜੀ?
ਮਾਤਾ ਗੁਜਰੀ ਜੀ।
ਤੇ ਛੋਟੇ ਸਾਹਿਬਜ਼ਾਦੇ?
ਸਾਥ ਮੇਰਾ ਵੀਰ ਬੈਠੇ ਆ।
ਤੁਸੀਂ ਆਪਣੇ ਉਹਨਾਂ ਨੂੰ ਭਰਾ ਮੰਨਦੇ ਹੋ?
ਬਹੁਤ। ਮੈਂ ਗੁਰੂ ਗੋਬਿੰਦ ਸਿੰਘ ਨੂੰ ਬਾਪ ਮੰਨਦਾ। ਮੈਂ ਇਹ ਸਮਝ ਕੇ ਹੁਣ ਵੀ ਅੱਖਾਂ ਮੂਹਰੇ ਬਹੁਤ ਪਿਆਰ ਕਰਦਾ। ਹੁਣ ਮੈਂ ਇਹ ਆਂਸੂ ਮੇਰਾ ਪਿਆਰ ਦਾ ਹੁੰਦਾ। ਜੇ ਤੁਸੀਂ ਗੱਲਾਂ ਇਹ ਪੁੱਛਣੇ ਲੱਗ ਜਾਂਦਾ ਨਾ ਗੁਰੂ ਬਾਰੇ, ਮੈਂ ਕਹਿਣਾ ਕਿ ਆਪਾਂ ਜਦ ਦਸਵੇਂ ਪਿਤਾ ਜੀ ਨੇ ਜੋੜੇ ਖੋਲ ਦਿੱਤਾ ਅਰਬਾਂ ਖਰਬਾਂ ਦਾ, ਸੋਨੇ ਦਾ, ਅੱਜ ਆਪਾਂ ਨਾਈ ਮੂਹਰੇ ਝੁਕ ਜਾਂਦੇ। ਉਹ ਕਿਸ ਵਾਸਤੇ ਖੋਲਾ ਥਾ? ਕਿ ਮੇਰਾ ਸਿੰਘਾਂ ਦਾ ਕੇਸ ਖਿਲਰਿਆ ਹੋਵੇ, ਕਿ ਉਹਨਾਂ ਪਾ ਜੋੜੇ ਨਾ ਰੱਖੋ ਜਾ। ਮੈਂ ਇਹ ਪੁੱਛਦਾ ਰਹਾ ਇਹਨਾਂ ਸੇ ਕਿ ਬਾਪੂ ਜੀ, ਵੀਰ ਜੀ, ਇਹ ਸਿੱਖੀ ਕਿਵੇਂ ਤਿਆਰ ਹੈ, ਕਿਵੇਂ ਪੰਜਾਬ ਇੰਨੀ ਆਜ਼ਾਦ ਹੈ, ਕਿਵੇਂ ਪੰਜਾਬ ਮੇਂ ਸੋਨੇ ਦਾ ਚਿੜੀਆ ਹੈ, ਲੰਗਰ ਕਦੇ ਮੁੱਕਦਾ ਨਹੀਂ। ਤੇ ਮੇਰੇ ਬਾਪੂ 100-100 ਸਾਲ ਕੇ ਸਿਆਣੇ ਬੰਦੇ ਮੈਨੂੰ ਸਮਝਾਉਂਦਾ ਰਹਾ। ਮੈਂ ਜ਼ਿਆਦਾ ਸਿਆਣੇ ਬੰਦੇ ਸੇ ਪੁੱਛਦਾ ਰਹਾ। ਇਹਨਾਂ ਕੋਲ ਬਾਬੇ ਵੀ ਥੇ ਇਹਨਾਂ ਦਾ। ਕਹਿੰਦਾ, ਪੁੱਤ, ਐਵੇਂ ਸੇ ਐਵੇਂ ਕੁਰਬਾਨੀ ਹੁਆ, ਐਵੇਂ ਸੇ ਐਵੇਂ ਸ਼ਹੀਦੀ ਹੁਆ ਹੈ, ਕੰਧਾਂ ਵਿੱਚ ਵੀ ਚਿਨਾਇਆ, ਆਰੇ ਨਾਲ ਵੀ ਚਿਰਾਇਆ, ਖੋਪੜੀਆਂ ਵੀ ਲਹਾਇਆ। ਤਾਂ ਮੈਂ ਇੱਕ ਥੱਪੜ ਖਾ ਕੇ ਮੈਂ ਸਿੱਖੀ ਛੱਡ ਦੂੰ? ਜੇ ਸੀਸ ਵੀ ਕੱਟ ਦੇਵੇ ਨਾ ਕੋਈ, ਪਰ ਹਾਂ ਸਾਹਮਣੇ ਹੋ ਕੇ ਆਵੇ। ਪੀਠ ਪਿੱਛੇ ਤਾਂ ਗੰਗੂ ਵੀ ਕਿੰਨੀ ਪਿਆਰਾ ਥਾ, ਪੀਠ ਪਿੱਛੇ ਤਾਂ ਗੰਗੂ ਵੀ ਨਹੀਂ। ਤਾਂ ਪਰ ਮੈਂ ਕਹਿਣਾ ਦਸਵੇਂ ਪਿਤਾ ਜੀ ਕੇ ਹੱਥ ਹੋਵੇ ਮੇਰੇ ਪਾ, ਚਾਹੇ ਜਿਹੜਾ ਮਰਜ਼ੀ ਆ ਜਾਵੇ ਸਾਹਮਣੇ, 1.25-1.25 ਲੱਖ ਜਾਂ 2-2 ਲੱਖ ਨੂੰ ਅਸੀਂ ਸਿਆਣਦੇ ਨਹੀਂ।
ਹਾਂ, ਤੁਸੀਂ ਜਿਸ ਤਰ੍ਹਾਂ ਮਸ਼ਹੂਰ ਹੋ ਗਏ ਹੋ ਸੋਸ਼ਲ ਮੀਡੀਆ ਦੇ ਉੱਤੇ, ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਹੁਣ ਪਛਾਣ ਹੋਰ ਵੱਖਰੀ ਹੋਣੀ ਸ਼ੁਰੂ ਹੋ ਗਈ?
ਮੈਨੂੰ ਭਰੋਸਾ यही था ਕਿ ਨਾਮ ਦਾ ਪ੍ਰਚਾਰ ਮੈਂ ਕਰੂੰਗਾ। ਕੋਈ ਵੀ ਮੇਰਾ ਵੀਰ ਭਾਈ ਬਾਂਹ ਫੜੇ, ਮੈਨੂੰ ਇਹ ਨਹੀਂ ਪਤਾ ਥਾ ਕਿ ਮੈਨੂੰ ਇੰਨੀ ਚੜ੍ਹਾਈ ਹੋ ਜਾਵੇ, ਕਦੇ ਸੋਚਿਆ ਨਹੀਂ ਥਾ। ਸੋਚਿਆ ਇਹੀ ਥਾ ਕਿ ਮੈਨੂੰ ਗੁਰੂ ਸਾਹਿਬ ਆਪਣਾ ਪੁੱਤਰ ਬਣਾ ਕੇ ਰੱਖੂਗਾ, ਕਦੇ ਤਾਂ ਕਦੇ ਜਾਊਂਗਾ ਮੈਂ ਗੁਰੂ ਸਾਹਿਬ ਕੇ ਚਰਨੇ 'ਚ, ਇਹ ਲੇਖਾ ਜੋਖਾ ਤਾਂ ਦਿਖਾਊਗਾ ਕਿ ਸੁਰੇਸ਼ ਸਿੰਘ क्या किया मैं ते ਮੇਰੇ लिए क्या किया। ਮੈਂ ਤਾਂ ਅੱਜ ਘਰਵਾਲੀ ਵੀ ਵਧੀਆ ਸੇ ਵਧੀਆ ਲਿਆਉਂਗਾ, ਕੋਠੀ ਵੀ ਬਣਾ ਲੂੰਗਾ, ਜਗ੍ਹਾ ਵੀ ਖਰੀਦ ਲੂੰਗਾ, ਪੈਸਾ ਵੀ ਰੱਖ ਲੂੰਗਾ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਕੇ ਜਿਹੜਾ ਪਿਆਰ ਹੈ ਨਾ, ਰਾਜਾ ਮਹਾਰਾਜਾ ਸੇ ਨਹੀਂ ਲਿਆ ਹੁਆ। ਮੈਂ ਅੱਜ ਸ਼ਰਤ ਲਾ ਕੇ ਕਹਿਣਾ ਵੀਰ ਭੈਣਾਂ ਨੂੰ, ਗੁਰੂ ਵਾਲਾ ਬਣੋ, ਪੰਜਾਬ 'ਚ ਦੇਖਣਾ ਕਿੰਨੀ ਹੀਰਾ ਦੇ ਚਿੜੀਆ ਚਮਕੂਗਾ ਹੀਰੇ ਦਾ। ਜੇ ਐਵੇਂ ਰਹੂੰਗਾ ਤੁਸੀਂ, ਨਾਈਆਂ ਮੂਹਰੇ ਝੁਕੂੰਗਾ, ਮੱਛੀਆਂ ਵੱਢੂੰਗਾ, ਮੁਰਗੇ ਵੱਢੂੰਗਾ, ਤੇ ਪੰਜਾਬ ਕੇ ਧਰਤੀ ਤੈਨੂੰ ਵਫਾ ਨਹੀਂ ਦੇਣਾ। ਜੇ ਗੁਰੂ ਕੇ ਘੋੜਾ ਨਹੀਂ ਲੰਘਿਆ, ਇਹ ਚੀਜ਼ਾਂ ਨੂੰ ਕਿਉਂ ਮੇਰਾ ਪੰਜਾਬ 'ਚ ਬਰਬਾਦ ਕਰੀਏ?
ਤੁਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਹੋ।
ਬਚਾਉਂਦਾ, ਹਾਂ, ਬਚਾਉਂਦਾ।
ਤੁਸੀਂ ਇੱਕ ਸ਼ਬਦ ਵੀ ਗਾਉਂਦੇ ਹੋ, ਜਾਂ ਸ਼ਬਦ ਨਹੀਂ ਕਹਿ ਸਕਦੇ, ਜਾਂ ਆਪਾਂ ਨੂੰ ਕਹਿ ਲਈਏ ਧਾਰਮਿਕ ਗੀਤ ਕਹਿ ਲਈਏ, ਕੀਰਤਨ ਕਰ ਲਓ।
ਧਾਰਮਿਕ ਕੀਰਤਨ ਕਹੀਏ, ਗੁਰੂ ਦਾ ਨਾਮ ਦਾ ਪ੍ਰਚਾਰ
ਤੁਸੀਂ ਗੁਰੂ ਦਾ ਨਾਮ ਦਾ ਪ੍ਰਚਾਰ ਕਰਦੇ ਹੋ, ਗੁਰੂ ਵਾਲਾ ਬਣੀਏ। ਮੈਂ ਚਾਹੁੰਦਾ ਤੁਸੀਂ ਉਹ ਜ਼ਰੂਰ ਸੁਣਾਓ,
ਸੁਣਾ ਦੇਣਾ, ਬਹੁਤ ਕੀਮਤੀ ਚੀਜ਼ ਹੈ।
ਜ਼ਰੂਰ ਸੁਣਾਓ, ਕਿਉਂਕਿ ਅੱਜ ਸਮਾਂ ਵੀ ਕੀਮਤੀ ਹੈ।
ਇਹ ਮਹਾਰਾਜ ਨੇ ਦਿੱਤਾ ਥਾ ਕਿ ਪ੍ਰਸਾਦ ਆਪਣਾ ਸੁਰੇਸ਼ ਸਿੰਘਾ, ਜੇ ਦਿਨ ਮੌਕਾ ਆਇਆ ਤੂੰ ਮੂੰਹ 'ਚ ਜੇਕਰ ਸਾਂਪ ਮਨੀ ਨਹੀਂ ਉਗਲ ਦਿੰਦੇ ਆ ਕਿ ਸੁਰੇਸ਼ ਸਿੰਘ ਤੂੰ ਉਗਿਲ ਦੀ, ਜਿਹਨੇ ਪਾਉਣਾ ਪਾ ਲੂਗਾ ਉਹ ਹੀਰਾ ਬਣਾਉਣਾ ਆਪਾਂ ਨੇ ਪੰਜਾਬ ਕੇ ਤਰਫ।
ਸੁਣਾਓ।
ਗੁਰੂ ਵਾਲਾ ਬਨੋ ਵੀਰਾ ਭੈਣਾ ਜੀ, ਭੈਣਾ ਜੀ, ਗੁਰੂ ਵਾਲਾ ਬਨੋ ਵੀਰਾ ਭੈਣਾ ਜੀ, ਭੈਣਾ ਜੀ, ਨਾ ਜਾਓ ਪੰਜਾਬ ਛੱਡ ਕੇ, ਨਾ ਜਾਓ ਪੰਜਾਬ ਛੱਡ ਕੇ, ਪੰਜਾਬ ਛੱਡ ਕੇ, ਦੇਸਾਂ ਵਿਦੇਸਾਂ ਵੀਰਾ ਭੈਣਾ ਜੀ, ਕੇਸ ਦਾੜ੍ਹੀ ਰੱਖੀਏ ਵੀਰਾ ਭੈਣਾ ਜੀ, ਭੈਣਾ ਜੀ, ਸਿੱਖੀ ਨੂੰ ਬਚਾਈਏ ਵੀਰ ਜੀ।
ਗੁਰੂ ਵਾਲਾ ਬਣੀਏ ਜੀ, ਗੁਰੂ ਵਾਲਾ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ, ਆਪਣੇ ਘਰ ਬਾਰ ਸੰਭਾਲੀਏ।
ਇਹ ਵੀ ਸੁਣਾ ਦਿਓ।
ਗੁਰੂ ਵਾਲਾ ਬਨੋ ਵੀਰਾ ਭੈਣਾ ਜੀ, ਨਾ ਜਾਓ ਪੰਜਾਬ ਛੱਡ ਕੇ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਘਰ ਬਾਰ ਸੰਭਾਲੀਏ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਬੱਚਿਆਂ ਸੰਭਾਲੀਏ। ਗੁਰੂ ਵਾਲਾ ਬਨੋ ਵੀਰਾ ਭੈਣਾ ਜੀ, ਗੁਰੂ ਵਾਲਾ ਬਨੋ ਵੀਰਾ ਭੈਣਾ ਜੀ, ਨਾ ਜਾਓ ਪੰਜਾਬ ਛੱਡ ਕੇ, ਨਾ ਜਾਓ ਪੰਜਾਬ ਛੱਡ ਕੇ।
ਗੁਰੂ ਵਾਲਾ ਬਨੋ ਤਾਂ ਸਹੀ, ਕਿਆ ਚੀਜ਼ ਕੀ ਕਮੀ ਹੈ? ਜਿਹੜੇ ਆਪਣੇ ਪੰਜਾਬ ਦਾ ਅੰਨ ਦੇਵਤਾ ਨੂੰ ਕਈ ਮੁਲਕ ਖਾ ਰਹੇ ਆ, ਆਪਾਂ ਨੇ ਪੇਟ ਭਰੂੰਗਾ, ਪੈਸੇ ਖਾ ਲੂੰਗਾ, ਸੋਨੇ ਖਾ ਲੂੰਗਾ, ਖਾਣਾ ਤਾਂ ਦੋ ਫੁਲਕੇ। ਆਨੰਦ ਹੋਣਾ ਚਾਹੀਦਾ ਸਰੀਰ 'ਚ, ਸਰੀਰ ਵਿੱਚ ਸੁੱਖ ਸ਼ਾਂਤੀ ਹੋਣਾ ਚਾਹੀਦਾ। क्या करेंगे पैसा, क्या करेंगे सूरत, ਇੱਕ ਦਿਨ ਜਰ ਜਾਣਾ।
ਸੁਰੇਸ਼ ਜੀ, ਅਗਲਾ ਸਵਾਲ ਹੈ, ਤੁਸੀਂ ਇੱਕ ਮੇਰੇ ਖਿਆਲ ਆਪਣਾ ਇਹੀ ਧਾਰਮਿਕ ਗੀਤ ਵੀ ਜਿਹੜਾ ਤੁਹਾਡਾ ਕਿਸੇ ਨੇ ਰਿਕਾਰਡ ਵੀ ਕੀਤਾ। ਤੁਸੀਂ ਹੁਣ ਆਪਣਾ ਗੀਤ ਜਿਹੜਾ ਰਿਕਾਰਡ ਕਰਾਇਆ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਮੈਨੂੰ ਪੈਸੇ ਨਾਲ ਪਿਆਰ ਨਹੀਂ ਆ ਬਹੁਤਾ, ਦੂਜੇ ਪਾਸੇ ਤੁਸੀਂ ਗੀਤ ਰਿਕਾਰਡ ਕਰਾਇਆ ਕਿ ਜਿਸ ਤੋਂ ਤੁਹਾਡਾ ਜਿੰਨਾ ਉਹ ਗੀਤ ਚੱਲੇਗਾ ਉਨੀ ਆਮਦਨ ਵੀ ਆਏਗੀ। ਫਿਰ ਇਹ ਕੀ ਹੈ, ਇਹਦੀ ਕੀ ਵਜ੍ਹਾ?
ਇਹ ਗੁਰੂ ਦਾ ਕਿਰਪਾ ਹੈ, ਇਹਨੂੰ ਕਿਰਪਾ ਕਿਹਾ ਜਾਂਦਾ।
ਅੱਛਾ।
ਇਹ ਨਹੀਂ ਹੈ ਕਿ ਮੈਂ ਲਾਲਚ ਕੀਆ, ਲਾਲਚ ਨਹੀਂ ਹੈ।
ਹੂੰ।
ਗੁਰੂ ਦਾ ਕਿਰਪਾ ਇਵੇਂ ਦਿਆ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਸ਼ਮੇਸ਼ ਪਿਤਾ ਜੀ ਨੇ ਕਿ ਮੇਰੇ ਲਈ ਇੰਨੀ ਪਿਆਰ ਕੀਤਾ, ਨਾਮ ਦਾ ਉਚਾਈ ਕਰਿਆ ਕਿ ਹੋਏ ਨਾ ਮੈਂ ਕਿ ਇੱਕ ਨਾਮ ਸਲਮਾਨ ਨਾ ਕਰ ਦੇਵਾਂ।
ਹੂੰ। ਹੂੰ।
ਦੁਨੀਆ ਨਾਮ ਸਲਮਾਨ ਕਰਦੇ ਆ ਸਰੋਪਾ ਪਾ ਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਮ ਦਾ ਸਲਮਾਨੇ ਕਰ ਦਿਆ ਕਿ ਇਹ ਨਾਮ ਵਰਤਦੇ, ਦੁਨੀਆ ਨੂੰ ਭਲਾ ਵੀ ਹੋ ਜਾਵੇ, ਤੇਰਾ ਵੀ ਬੱਚੇ ਪਾਲੇ, ਦੁਨੀਆ ਦਾ ਵੀ ਬੱਚੇ ਸੁੱਖ ਸ਼ਾਂਤੀ ਰਹੇ।
ਹੂੰ। ਅੱਛਾ। ਹੂੰ। ਮੈਂ ਦੇਖਦਾ ਕਿ ਕਈ ਲੋਕ ਤੁਹਾਨੂੰ ਬਹੁਤ ਤੁਹਾਡੇ ਤੋਂ ਪ੍ਰਭਾਵਿਤ ਹੁੰਦੇ ਨੇ, ਤੁਹਾਡੇ ਤੋਂ ਸਿੱਖਦੇ ਨੇ ਕਿ ਅਸੀਂ ਵੀ ਜੇ ਪ੍ਰਵਾਸੀ ਬੰਦਾ ਆ ਕੇ ਸਿੱਖ ਬਣ ਸਕਦਾ ਤੇ ਅਸੀਂ ਕਿਉਂ ਨਾ ਸਿੱਖੀ ਦੇ ਰਾਹ ਤੇ ਤੁਰੀਏ।
ਅਸੀਂ
ਪਰ ਦੂਜੇ ਪਾਸੇ ਕੁਝ ਲੋਕ ਅਜਿਹੇ ਨੇ ਜੋ ਤੁਹਾਡਾ ਮਜ਼ਾਕ ਉਡਾਉਂਦੇ ਨੇ। ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਜਦੋਂ ਤੁਸੀਂ ਦੇਖਦੇ ਹੋ ਕਿ ਮੈਂ ਤਾਂ ਸਹੀ ਕੰਮ ਕਰ ਰਿਹਾ ਪਰ ਮੇਰੇ ਸਹੀ ਕੰਮ ਦਾ ਮਜ਼ਾਕ ਉੱਡਿਆ?
ਉਹ ਵੀ रात में सोचिया, रात में देखा मोबाइल काट के अपना कि सब अपने अपने मोबाइल 'ਚ ਕੋਈ ਕੁਝ ਕਦੇ ਕੁਝ, तो मैं सोचिया कि सब ठीक है, ਆਪਣੇ ਸਾਰੇ ਨੂੰ ਗੁਰੂ ਗੋਬਿੰਦ ਸਿੰਘ ਭਲਾ ਕਰ ਦੇਵੇ, ਕੋਈ ਚਾਹੇ ਮਾੜਾ ਵੀ ਸੋਚੇ ਚਾਹੇ ਚੰਗਾ ਵੀ ਸੋਚੇ, ਸਭ ਦਾ ਇੱਕ ਬਰਾਬਰ ਮੈਨੂੰ ਰੱਬ ਹੀ ਦੇਖਦਾ।
ਹੂੰ। ਹੂੰ। ਹੂੰ।
किसी से ਮੈਨੂੰ ਗੁੱਸਾ नहीं है, ना पंजाब से गुस्सा है ਮੈਨੂੰ, ना बिहार से गुस्सा है, ना हरियाणा, ना कोई राजस्थान, ना हिमाचल, ना बॉम्बे, ना दिल्ली, ना अमेरिका, ना कनाडा, ना पाकिस्तान, ना इटली।
ਹੂੰ। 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 ਹੂੰ।
ਮੈਨੂੰ किसी से नफरत नहीं है।
ਹੂੰ।
ਮੈਂ ਚਾਹੁੰਦਾ ਕਿ ਜਿਹੜਾ ਮਰਜ਼ੀ ਆਕੇ ਗੁਰੂ ਵਾਲਾ ਬਣ ਸਕਦਾ।
ਹੂੰ।
ਗੁਰੂ ਇੱਕੋ ਆ, ਸ੍ਰੀ ਗੁਰੂ ਨਾਨਕ ਜੀ, ਦਸ਼ਮੇਸ਼ ਪਿਤਾ ਕੀ ਕਿਰਪਾ ਹੈ।
ਹੂੰ। ਹੂੰ। ਤੁਹਾਨੂੰ ਬੁਰਾ ਨਹੀਂ ਲੱਗਦਾ ਜਦੋਂ ਲੋਕ ਥੱਲੇ ਕਮੈਂਟ ਗਲਤ ਕਰਦੇ ਨੇ ਤੁਹਾਨੂੰ ਲੈ ਕੇ ਜਾਂ ਮਾੜੀ ਭਾਸ਼ਾ ਦੀ ਵਰਤੋਂ ਕਰਦੇ ਆ ਕੁਝ ਲੋਕ?
ਮੈਨੂੰ ਖੁਸ਼ੀ ਚੜਦਾ ਕਿ ਵਧੀਆ ਸਮਾਂ ਸੇ ਗਾਲਾਂ ਤਾਂ ਕੱਟ ਤਰਤਾ ਜਾਵਾਂ, ਸਾਡੇ ਤਰਤਾ ਜਾਵਾਂ ਮੈਂ।
ਹਾਂ।
ਕੋਈ ਆ ਕੇ ਮੈਨੂੰ ਸਾਹਮਣੇ ਆਵੇ, ਹਾਂ ਕੋਈ ਗਲਤੀ ਕਹੇ ਫਿਰ ਮੇਰਾ ਸਿਰ ਕੱਟ ਦੇਵੇ, ਬਿਨਾਂ ਗਲਤੀ ਕੇ ਮੈਂ ਉਹਦੇ ਨਾਲ ਬਰਾਬਰੀ ਕਰੂੰਗਾ।
ਹਾਂ।
ਗੁਰੂ ਕੇ ਨਾਮ ਦਾ ਪ੍ਰਚਾਰ ਲਈ ਨਾ ਮੈਂ ਵੀਰਾਂ ਭੈਣਾਂ ਨੂੰ ਇਹ ਵੀ ਕਿਹਾ ਕਿ ਗੁਲਾਬ ਕੇ ਫੂਲ ਲੈ ਕੇ ਮੈਂ ਹੱਥਾਂ 'ਚ ਅਨੰਦਪੁਰ ਸਾਹਿਬ ਖੜੂੰਗਾ ਕਿ ਆ ਜਾਣਾ, ਵੱਧ ਚੜ੍ਹ ਕੇ ਆਣਾ।
ਹੂੰ। ਹਾਂ। ਕਿਸ ਦਿਨ? ਵਿਸਾਖੀ ਵਾਲੇ ਦਿਨ?
बैसाखी वाला दिन sureshsinghkhalsa Dashmesh ਪਿਤਾ ਜੀ ਕੇ ਪੁੱਤਰ बैसाखी ਵਾਲਾ ਦਿਨ ਦਸ਼ਮੇਸ਼ ਪਿਤਾ ਜੀ ਸੇ ਕਿਰਪਾ ਦਿਵਾਉਂਗਾ ਸਾਰੇ ਵੀਰਾਂ ਭੈਣਾਂ ਨੂੰ।
ਹਾਂ ਹਾਂ
ਹਾਂ।
ਮਤਲਬ ਤੁਸੀਂ ਉਹ ਵਿਸਾਖੀ ਵਾਲੇ ਦਿਨ ਤੁਸੀਂ ਗੁਲਾਬਾਂ ਦੇ ਫੁੱਲ ਕਰੋ।
ਗੁਲਾਬ ਕੇ ਫੂਲ ਲੈ ਕੇ ਹੱਥ 'ਚ ਖੜਾ ਰਹੂੰਗਾ ਖੁਸ਼ੀ ਸੇ ਕਿ ਮੇਰਾ, ਹਾਂ, ਮੇਰਾ ਵੀਰ ਭੈਣਾਂ ਸਾਰੇ ਸੰਸਾਰ ਨੂੰ ਖੁਸ਼ਹਾਲੀ ਹੋ ਜਾਵੇ, ਕਿ ਕੋਈ ਇੱਕ ਦੂਏ ਕੇ ਹਾਥਾਂ ਕਨੇ ਨਾ ਦੇਖੇ, ਆਪਣਾ ਮਿਹਨਤ ਕਰੇ, ਖੁਸ਼ੀ ਮੇਂ ਰਹੇ, ਉਹਦੇ ਉਸੇ ਵੀ ਪਿਆਰ ਹੋਵੇ, ਉਹਦੇ ਸੇ ਵੀ ਪਿਆਰ ਹੋਵੇ, ਮਿਲ ਕੇ ਰਹੇ, ਲੜੇ ਨਾ, ਚਾਹੇ ਕੋਈ ਹਿੰਦੂ, ਚਾਹੇ ਮੁਸਲਮਾਨ, ਚਾਹੇ ਸਿੱਖ, ਇੱਕ ਹੋਵੇ, ਇੱਕ।
ਉਹ ਕਿਉਂ? ਉਹ ਕਿਉਂ? ਅੱਛਾ, ਜਿਹੜਾ ਅੰਮ੍ਰਿਤ ਛਕੇਗਾ। ਹੂੰ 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 ਸੁਰੇਸ਼ ਜੀ, ਤੁਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਕੀਤੀ ਹੈ, ਹਨਾ?
ਮੈਂ ਹਾਂਜੀ।
ਤੁਹਾਨੂੰ ਕੀ ਲੱਗਦਾ, ਤੁਹਾਡੇ ਇਰਦ ਗਿਰਦ ਵਾਕਈ ਨਸ਼ੇ ਇੰਨੇ ਕੁ ਫੈਲ ਚੁੱਕੇ ਨੇ ਜਿਸ ਤੋਂ ਤੁਸੀਂ ਦੁਖੀ ਹੋ?
ਹਾਂ, ਨਸ਼ਾ ਹੈ ਨਾ, ਜੋ ਨਸ਼ਾ, ਜੋ ਗਲਤ ਨਸ਼ਾ ਹੈ ਨਾ, ਇਹ ਘਰ ਬਾਰ ਬਰਬਾਦ ਕਰ ਦਿੰਦਾ ਹੈ, ਘਰ ਬਾਰ ਬਰਬਾਦ ਕਰ ਦਿੰਦਾ ਹੈ ਜੇ ਗਲਤ ਨਸ਼ਾ ਹੋਵੇ।
ਹੂੰ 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 ਹੂੰ
ਜਿਹੜੇ ਬੰਦੇ ਨੇ ਦਿਮਾਗ 'ਚ ਪਾ ਲਿਆ ਤਾਂ ਉਹ ਤਾਂ ਗੁਰੂ ਵਾਲਾ ਬਣ ਗਿਆ, ਜਿਹੜੇ ਨਹੀਂ ਪਾਇਆ ਦਿਮਾਗ 'ਚ, ਤਾਂ ਮੈਂ ਇਹ ਗੱਲ ਕਹਿਣਾ ਵੀਰਾਂ ਨੂੰ ਕਿ ਤੂੰ ਵੀ ਹੌਲੀ ਹੌਲੀ ਮੈਨੂੰ ਦੇਖ ਕੇ ਗੁਰੂ ਵਾਲਾ ਬਣ ਜਾ।
ਹੂੰ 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 ਹੂੰ
ਨਾ ਨਸ਼ਾ ਤੇਰਾ ਨਾ ਡਾਕਟਰ ਨੇ ਛਡਾਉਣਾ, ਨਾ ਤੇਰਾ ਸਰਕਾਰਾਂ ਨੇ ਛਡਾਉਣਾ, ਛਡਾਉਣਾ ਦਸ਼ਮੇਸ਼ ਪਿਤਾ ਜੀ ਨੇ। ਮੈਂ ਵੀ ਪਹਿਲਾਂ ਬਹੁਤ ਕੁਝ ਕਰਿਆ, ਬਹੁਤ ਕੁਝ ਮੈਂ ਕਹਿ ਨਹੀਂ ਸਕਦਾ ਆਪ ਸੰਗਤ ਦੇ ਵਿੱਚ, ਪਰ ਮੈਨੂੰ ਇੰਨੀ ਭਰੋਸਾ ਹੁਆ ਸ੍ਰੀ ਗੁਰੂ ਗੋਬਿੰਦ ਸਿੰਘ ਪਰ ਕਿ ਅੱਜ ਮੈਂ ਸਾਲ ਹੁਆ ਅੰਮ੍ਰਿਤ ਛਕਿਆ ਦਾ, ਅੱਜ ਕੋਈ ਪਰਵਾਹ ਨਹੀਂ ਹੈ, ਕੋਈ ਪਰਵਾਹ ਨਹੀਂ ਹੈ।
ਅੱਛਾ, ਕੀ ਕੀ? ਹਾਂ,
3-3 ਹਜ਼ਾਰ ਕੇ ਦਿਹਾੜੀ ਵੀ ਕਮਾ ਕੇ ਦੇਖਿਆ, ਅੱਜ ਮੈਂ 100 ਰੁਪਇਆ ਵੀ ਕਮਾ ਕੇ ਸਬਰ ਕਰ ਲੈਂਦਾ।
ਅੱਛਾ, ਸਬਰ ਸੰਤੋਖ ਏਡੀ ਵੱਡੀ ਚੀਜ਼ ਹੈ।
ਸਬਰ ਸੰਤੋਖ ਇੰਨੀ ਦੇ ਦਿੰਦੇ ਆ ਕਿਰਪਾ। ਪਹਿਲਾਂ ਗੁਰੂ ਵਾਲਾ ਤਾਂ ਬਣੋ, ਗੁਰੂ ਵਾਲਾ ਬਣ ਕੇ ਤਾਂ ਦੇਖੋ।
ਹਾਂ। ਹੂੰ
ਮੈਂ ਗੀਤ ਤਾਂ ਹੀ ਕੀਰਤਨ ਨਿਕਾਲਿਆ, ਗੁਰੂ ਵਾਲਾ ਬਣੇ ਵੀਰਾ ਭੈਣਾਂ ਜੀ, ਦੁੱਖ ਸੇ ਸੁੱਖ ਆ ਜਾਵੇ।
ਹੂੰ
ਚੜ੍ਹਦੇ ਸੂਰਜ ਨੂੰ ਆਪਾਂ ਪਿਆਰ ਕਰੀਏ ਤਾਂ ਦਸ਼ਮੇਸ਼ ਪਿਤਾ ਕੇ ਚਰਨ 'ਚ ਜਾ ਕੇ ਅੰਮ੍ਰਿਤ ਬੇਰੀ ਸਮਾਰੀਏ,
ਹਾਂ, ਅੰਮ੍ਰਿਤ ਵੇਲਾ ਸਾਂਭਣਾ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ।
ਸੁਰੇਸ਼ ਜੀ, ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਜੀ ਮੈਂ ਕੋਰਾ ਅਕਸ਼ਰ ਹਾਂ, ਮੈਨੂੰ ਬਿਲਕੁਲ ਅਨਪੜ੍ਹ ਹਾਂ, ਮੈਨੂੰ ਕੁਝ ਨਹੀਂ ਪਤਾ ਪੜ੍ਹਾਈ ਲਿਖਾਈ ਦਾ, ਤੇ ਤੁਸੀਂ ਹੁਣ ਪਤਾ ਲੱਗਾ ਕਿ ਗੁਰਮੁਖੀ ਵੀ ਸਿੱਖਣੀ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਤੁਸੀਂ ਗੁਰਬਾਣੀ ਪੜ੍ਹ ਸਕੋ, ਤੁਸੀਂ ਆਪਣਾ ਨਾਮ ਵੀ ਲਿਖਣਾ ਸ਼ੁਰੂ ਕਰ ਲਿਆ। ਇਸ ਗੱਲ 'ਚ ਕਿੰਨੀ ਸੱਚਾਈ?
ਮੈਂ ਇਸ ਵਾਸਤੇ ਮੈਂ ਇੱਕ ਸਿੱਖ ਰਹਾ ਕਿ ਕਦੇ ਕੋਈ ਆ ਕੇ ਇਹੀ ਜਾਣਾ ਮੇਰੇ ਪਰ ਦਾਵਾ ਲਾ ਸਕੇ ਕਿ ਆ ਦੇਖ, ਆਪਣਾ ਨਾਮ ਵੀ ਪੜ੍ਹ ਕੇ ਦਿਖਾ ਦੇ, ਲਿਖ ਕੇ ਦਿਖਾ ਦੇ।
ਹੂੰ ਹੂੰ
ਦਸ਼ਮੇਸ਼ ਪਿਤਾ ਜੀ ਕਹਿੰਦਾ ਕਿ ਤੂੰ ਨਾ ਕਿਸੇ ਨੂੰ ਬਿਗਾੜੀ, ਤੇਰਾ ਬਾਲ ਵਿੰਗਾ ਨਹੀਂ ਹੋਣੇ ਦੇਣਾ। तो ਦਸ਼ਮੇਸ਼ ਪਿਤਾ ਦਿਮਾਗ ਦੇਤਾ ਕਿ ਸਿੱਖ, ਤਾਂ ਆਪਾਂ ਜੇ ਗੁਰੂ ਵਾਲਾ ਬਣਨਾ ਨਾ, ਆਟੋਮੈਟਿਕ ਦਿਮਾਗ ਸਹੀ ਰਸਤੇ ਚੱਲਣੇ ਲੱਗ ਜਾਂਦੇ।
ਹੂੰ ਸੁਰੇਸ਼ ਜੀ, ਅਖੀਰ ਦੇ ਵਿੱਚ ਤੁਸੀਂ ਕੋਈ ਸੁਨੇਹਾ ਹੋਵੇ, ਤੁਹਾਨੂੰ ਲੱਖਾਂ ਲੋਕ ਦੇਖਦੇ ਪਏ ਨੇ ਇਸ ਵੇਲੇ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੁਨੇਹਾ ਦੇ ਸਕਦਾ ਹਾਂ ਕਿ ਮੇਰਾ ਜਿਹੜਾ Facebook ਹੈ ਨਾ, ਉਸਮੇਂ ਲੰਬਾ ਰੀਲ ਜਾਂਦੇ ਆ।
ਅੱਛਾ।
ਉਹਦੇ 'ਚ ਮੇਰਾ ਵੀਰ ਭੈਣਾਂ ਨੂੰ ਵਧੀਆ ਦਿਖਾਈ ਦੇਵੇ ਕਿ 1 ਮਿੰਟ ਕੇ ਰੀਲਾਂ 'ਚ ਤਾਂ ਕੁਝ ਨਹੀਂ ਹੈ।
ਹਾਂ।
ਅੱਧਾ ਗੱਲ ਪਿੱਛੇ ਰਹਿ।
ਨਹੀਂ, ਲੋਕ ਤੁਹਾਡੀ ਇੰਟਰਵਿਊ ਵੇਖਦੇ ਪਏ, ਲਗਭਗ ਅੱਧੇ ਘੰਟੇ ਦੀ ਇੰਟਰਵਿਊ ਹੈ, ਤੇ ਲੋਕ ਉਸ ਜ਼ਰੀਏ ਵੀ ਤਾਂ ਤੁਹਾਡੇ ਨਾਲ ਜੁੜਨਗੇ ਹੋਰ।
ਹਾਂ, ਉਹਨਾਂ ਨੂੰ ਮੈਂ ਇਹੀ ਦੇਖਣਾ ਚਾਹੁੰਦਾ, ਕਹਿਣਾ ਚਾਹੁੰਦਾ ਕਿ ਵੱਧ ਸੇ ਵੱਧ ਮੇਰਾ ਇਹ ਗੱਲ ਦਾ ਯਕੀਨ ਕਰੇ ਕਿ ਗੁਰੂ ਵਾਲਾ ਬਣੇ, ਘਰ 'ਚ ਜਿੰਨੀ ਮਰਜ਼ੀ ਕਲੇਸ਼ ਹੋਵੇ, ਜਿੰਨੀ ਮਰਜ਼ੀ ਦੁੱਖ ਹੋਵੇ, ਸਭ ਦੂਰ ਹੋ ਜਾਂਦੇ ਆ, ਸਭ ਦੂਰ ਹੋ ਜਾਂਦੇ।
ਹੂੰ
ਸ਼ਰਤ ਲਾ ਲਵੇ ਅੰਮ੍ਰਿਤ ਛਕੇ, ਪਰ ਹਾਂ, ਮੈਨੂੰ ਸਿੱਖੀ ਨਾ ਪਿਆਰਾ, ਮੈਨੂੰ ਰਹਿਤਾ ਪਿਆਰਾ।
ਹੂੰ
ਤੇ ਰਹਿਤਾ ਕਿਆ ਚੀਜ਼ ਹੁੰਦਾ ਪਤਾ?
ਹੂੰ
ਨਿਤਨੇਮ ਅੰਮ੍ਰਿਤ ਵੇਰੀ ਸਮਾਰੀਏ, ਕੇਸੀ ਇਸ਼ਨਾਨ ਕਰੀਏ। ਇਹ ਨਹੀਂ ਆਂਖ ਮੂੰਹ ਧੋ ਲਿਆ, ਚਾਹੇ ਜਿੰਨੀ ਮਰਜ਼ੀ ਕੋਹਰਾ ਗਿਰੇ, ਚਾਹੇ ਜਿੰਨੀ ਮਰਜ਼ੀ ਠੰਡ ਹੋਵੇ, ਪੁੱਛ ਲਓ ਬੱਚੇ ਬੱਚੇ ਨੇ ਪੁੱਛਣਾ, ਇਸ਼ਨਾਨ ਕਰਨੀ ਕਰਨੀ ਹੈ, ਕੇਸੀ ਇਸ਼ਨਾਨ, ਚਾਹੇ ਜਿੰਨੀ ਮਰਜ਼ੀ ਸਿਰ ਦੁਖਦਾ ਹੋਵੇ।
ਹੂੰ ਹੂੰ ਠੀਕ ਹੈ, ਮਤਲਬ ਜਿਹੋ ਜਿਹੇ ਹਾਲਾਤਾਂ 'ਚ ਤੁਸੀਂ ਖੁਸ਼ ਹੋ, ਦਾਤੇ ਦਾ ਸ਼ੁਕਰ ਹੈ।
ਹਾਂ, ਬਸ ਗੁਰੂ ਕੇ ਲੜ ਲਾਗੋ, ਸਾਰਾ ਦੁੱਖ ਦੂਰ ਹੋ ਜਾਂਦੇ ਆ।
ਹਾਂ, ਠੀਕ ਹੈ, ਬੈਠੋ ਬੈਠੋ।
ਹਾਂਜੀ,
ਸੋ ਸੁਰੇਸ਼ ਜੀ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਮੈਂ ਉਮੀਦ ਕਰਦਾ ਜਿੰਨੇ ਲੋਕ ਸਾਨੂੰ ਦੇਖ ਰਹੇ ਹੋਣਗੇ ਜਾਂ ਤੁਹਾਡੀ ਆਵਾਜ਼ ਉਹਨਾਂ ਤੱਕ ਪਹੁੰਚ ਰਹੀ ਹੋਏਗੀ, ਉਹ ਵੀ ਤੁਹਾਡੇ ਤੋਂ ਕੁਝ ਨਾ ਕੁਝ ਸਿੱਖ ਕੇ ਤੇ ਗੁਰੂ ਵਾਲਾ ਜ਼ਰੂਰ ਬਣਨਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜ਼ਰੂਰ ਜ਼ਰੂਰ ਬਣੋ। ਬਹੁਤ ਧੰਨਵਾਦ ਤੁਸੀਂ ਦਾ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਸੋ ਜੀ, ਅੱਜ ਦਾ ਇਹ ਸਫ਼ਰ ਇੱਥੇ ਹੀ ਸਮਾਪਤ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਜਿਹੜੇ ਲੋਕ, ਹੋ ਸਕਦਾ ਕੁਝ ਲੋਕ ਮਜ਼ਾਕੀਆ ਢੰਗ ਦੇ ਵਿੱਚ ਸੁਰੇਸ਼ ਹੋਣਾਂ ਨੂੰ ਲੈਂਦੇ ਹੋਣ, ਸੁਰੇਸ਼ ਸਿੰਘ ਖਾਲਸਾ ਹੋਣਾਂ ਨੂੰ, ਕਿ ਇਹ ਕੀ ਕਰ ਰਹੇ ਨੇ, ਪਰ ਸਾਡਾ ਮਕਸਦ ਸੀਗਾ ਕਿ ਵਾਕਈ ਅੱਜ ਉਸ ਸੱਚੇ ਭਗਤ ਨਾਲ ਮੁਲਾਕਾਤ ਕੀਤੀ ਜਾਵੇ, ਉਸ ਦੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਜਾਣ। ਆਖਰਕਾਰ ਉਸ ਦੇ ਮਨ ਦੇ ਵਿੱਚ ਕਿਹੋ ਜਿਹਾ ਫੁਰਨਾ ਸੀਗਾ ਜਿਸ ਨੇ ਉਸ ਨੂੰ ਗੁਰੂ ਦੇ ਨਾਲ ਜਿਹੜਾ ਉਹ ਜੋੜ ਦਿੱਤਾ, ਕੀ ਉਹ ਗੁਰੂ ਦੀ ਮੁਹੱਬਤ ਉਸ ਦੇ ਦਿਲ ਦੇ ਵਿੱਚ ਜਿਹੜੀ ਇੰਨੀ ਕੀ ਉਬਾਲੇ ਖਾ ਕੇ ਬਾਹਰ ਆਈ ਕਿ ਅੱਜ ਉਹ ਸਿੱਖੀ ਦਾ, ਸੱਚੇ ਗੁਰੂ ਦਾ ਪ੍ਰਸਾਰ, ਨਾਮ ਦਾ ਪ੍ਰਸਾਰ ਪੂਰੀ ਦੁਨੀਆ ਦੇ ਵਿੱਚ ਕਰ ਰਿਹਾ। ਸੋ ਇਹਨਾਂ ਸ਼ਬਦਾਂ ਦੇ ਨਾਲ ਵੇਲਾ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਫਿਲਹਾਲ ਮੈਂ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ, ਪਰ ਅਗਲੇ ਐਪੀਸੋਡ ਦੇ ਵਿੱਚ, ਅਗਲੇ ਨਵੇਂ ਪ੍ਰੋਗਰਾਮ ਦੇ ਵਿੱਚ ਫਿਰ ਮੁਲਾਕਾਤ ਹੋਏਗੀ। ਸਤਿ ਸ਼੍ਰੀ ਅਕਾਲ, ਰੱਬ ਰਾਖਾ।